ਆਏ ਮਾਤਾ, ਇੱਧਰ ਆਏ।
ਕਿਸ ਚੀਜ਼ ਦਾ? ਹਾਰਟ ਦਾ?
ਹਾਰਟ ਦਾ ਵੀ ਕੁਝ ਇਨਫੈਕਸ਼ਨ ਸੀ ਉਹਨਾਂ ਦੇ, ਸ਼ੂਗਰ ਕਰਕੇ।
ਉਹ, ਇਹ ਸ਼ੂਗਰ ਬਹੁਤ ਭੈੜੀ ਚੀਜ਼ ਹੈ। ਸਾਰਿਆਂ ਨੂੰ ਖੂਬ ਸ਼ੌਕ ਲੱਗਿਆ ਹੋਣਾ। ਨਮਸਤੇ।
ਮੈਮ, ਤੁਸੀਂ ਅੱਜ ਲਾਲਕਾ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋ, ਕਿਸ ਗੱਲ ਨੂੰ ਲੈ ਕੇ?
ਲਾਲਕਾ ਜੀ ਦੇ ਭਾਬੀ ਜੀ ਦਾ, ਹਾਂਜੀ, ਹਰਬੰਸ ਜੋ ਦੇਹਾਂਤ ਹੋਇਆ, ਉਸ ਦੇ ਸ਼ੋਕ ਦੇ ਵਿੱਚ, ਇਹਨਾਂ ਦੇ ਦੁੱਖ ਦੇ ਵਿੱਚ ਮੈਂ ਅਫਸੋਸ ਕਰਨ ਆਈ ਹਾਂ।
ਮੈਂ ਤੁਹਾਨੂੰ ਕੀ ਲੱਗਦਾ ਜੀ, ਅੱਜ ਜਿਹੜੇ ਆਪਣਾ ਅੱਗੇ ਇਲੈਕਸ਼ਨ ਆ ਰਹੇ ਨੇ ਐਮਪੀ ਦੇ ਆ, ਇਹਦੇ ਵਿੱਚ ਕੀ ਯੋਗਦਾਨ ਹੈਗਾ ਪੰਜਾਬ ਦਾ?
ਦੇਖੋ, ਟਾਈਮ ਆ ਜਾਊਗਾ ਤਾਂ ਦੱਸਾਂਗੇ, ਪਰ ਜਦ ਕੋਈ ਸਿਆਸੀ ਬੰਦਾ ਹੁੰਦਾ ਹੈ, ਉਹ ਹਰ ਵਕਤ ਤਿਆਰੀ ਦੇ ਵਿੱਚ ਔਰ ਆਪਣਾ ਯੋਗਦਾਨ ਇਲੈਕਸ਼ਨਾਂ ਦੇ ਵਿੱਚ ਪਾਉਣ ਦੇ ਲਈ ਤਿਆਰ ਹੀ ਰਹਿੰਦਾ।
ਤੇ ਮੈਡਮ, ਜਿੱਥੋਂ ਤੱਕ ਸਾਨੂੰ ਪਤਾ ਲੱਗ ਰਿਹਾ ਵੀ ਆਮ ਪਾਰਟੀ ਜਿਹੜੇ ਵਾਅਦੇ ਕਰੇ ਤੇ ਉਹਨਾਂ ਦੇ ਪੂਰੇ ਨਹੀਂ ਉਤਰ ਰਹੀ ਹੈਗੀ, ਤੁਹਾਡਾ ਕੀ ਕਹਿਣਾ ਇਹਦੇ ਵਿੱਚ?
ਮੈਂ ਤਾਂ ਇਹ ਕਹਿ ਰਹੀ ਹਾਂ ਕਿ ਜ਼ਮੀਨ ਤੇ ਤਾਂ ਉਤਰੀ ਨਹੀਂ ਆਮ ਪਾਰਟੀ, ਉਹ ਤਾਂ ਪੋਸਟਰਾਂ ਜੋਗੀ ਰਹਿ ਗਈ।
ਨਹੀਂ, ਜੇ ਹਿਸਾਬ ਨਾਲ ਇਹ ਕਹਿ ਰਹੇ ਸੀ ਵੀ ਅਸੀਂ ਇਹ ਕੁਛ ਕਰਤਾ, ਮਤਲਬ ਪੰਜਾਬ ਦੇ ਵਿੱਚ ਦਿਖ ਨਹੀਂ ਰਿਹਾ ਜੀ। ਕਿਉਂ ਇਹ ਜਿਹੜੇ ਭਗਵੰਤ ਮਾਨ ਇਹ ਕੇਜਰੀਵਾਲ ਵਾਸਤੇ ਹੀ ਰਹਿ ਚੁੱਕੇ ਨੇ ਅੱਜ ਤੱਕ।
ਦੇਖੋ, ਕਿਸ ਵਾਸਤੇ ਰਹਿ ਚੁੱਕੇ, ਕਿਸ ਵਾਸਤੇ ਨਹੀਂ ਰਹਿ ਚੁੱਕੇ, ਇਹ ਤਾਂ ਮੈਂ ਕਹਿ ਨਹੀਂ ਸਕਦੀ, ਪਰ ਇੰਨਾ ਹੈ ਕਿ ਮੇਰੇ ਖਿਆਲ 'ਚ ਜ਼ਿਆਦਾ ਇਹਨਾਂ ਦਾ ਪ੍ਰਚਾਰ ਹੈਗਾ ਔਰ ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਕਿ ਜ਼ਮੀਨ ਦੇ ਉੱਤੇ ਤਾਂ ਕੁਝ ਦਿਸਦਾ ਹੈ ਨਹੀਂ। ਵੱਡੀਆਂ ਵੱਡੀਆਂ ਗੱਲਾਂ, ਵੱਡੀਆਂ ਵੱਡੀਆਂ ਪੋਸਟਰਾਂ, ਇਹਦੇ ਨਾਲ ਤਾਂ ਫਿਰ ਬਹੁਤ ਹੀ ਸੰਤੁਸ਼ਟੀ ਆਈ ਹੁੰਦੀ। ਪੰਜਾਬ ਤਾਂ ਬਿਲਕੁਲ ਹਰਾ ਭਰਾ ਖੁਸ਼ੀਆਂ ਨਾਲ ਭਰਿਆ ਹੋਇਆ ਹੁੰਦਾ ਅੱਜ।
Thank you.
ਸਤਿ ਸ਼੍ਰੀ ਅਕਾਲ।
ਸਰ, ਅੱਜ ਮਹਾਰਾਣੀ ਸਾਹਿਬ ਤੁਹਾਡੇ ਅੱਜ ਗ੍ਰਹਿ ਵਿਖੇ ਪਹੁੰਚੇ ਸੀ, ਕਿਸ ਗੱਲ ਨੂੰ ਲੈ ਕੇ?
ਪਹਿਲਾਂ ਤਾਂ ਮਹਾਰਾਣੀ ਜੀ ਤੇ ਵਰਿੰਦਰ ਬਿੱਟੂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਅੱਜ ਘਰੇ ਆ ਕੇ ਸਾਡੇ ਸਤਿਕਾਰਯੋਗ ਵੱਡੇ ਭਾਬੀ ਹਰਬੰਸ ਕੌਰ, ਪਿੱਛੇ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਅਤੇ ਮਹਾਰਾਣੀ ਭੋਗ 'ਤੇ ਪਹੁੰਚ ਨਹੀਂ ਸਕੇ ਸੀ। ਇਸ ਕਰਕੇ ਅੱਜ ਉਹ ਆਪਣੀ ਪੂਰੀ ਹਾਜ਼ਰੀ ਲਵਾਉਣ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੇ ਸੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਪਰਿਵਾਰ ਨਾਲ ਉਹਨਾਂ ਦੁੱਖ ਸਾਂਝਾ ਕੀਤਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਮਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਟਿਆਲਾ।
ਇਹ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਹੈ, ਕਾਹਦੇ ਵਿਸ਼ੇ ਤੇ ਰੱਖਿਆ ਜੀ?
ਅੱਜ ਜਿਹੜਾ ਪ੍ਰੋਗਰਾਮ ਸੀਗਾ ਜੀ, ਇਹ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਭਾਰਤ ਦੇ ਵਿੱਚ ਅੱਜ 500 ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਪਰੇਡ ਦਾ ਪ੍ਰੋਗਰਾਮ ਲਿਖਿਆ ਗਿਆ ਸੀਗਾ ਜੀ। ਉਸ ਦੇ ਸੰਬੰਧ ਦੇ ਵਿੱਚ ਹੀ ਅਸੀਂ ਅੱਜ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੰਜ ਜਗ੍ਹਾ ਪ੍ਰੋਗਰਾਮ ਕੀਤਾ।
ਇਹ ਕਿਹੜੀ ਜਥੇਬੰਦੀ ਵੱਲੋਂ ਹੈ ਜੀ?
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਹੈ ਜੀ।
ਅੱਛਾ, ਹੋਰ ਵੀ ਜਥੇਬੰਦੀਆਂ ਹੋਈਆਂ ਨੇ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ?
ਪੂਰਾ ਸੰਯੁਕਤ ਮੋਰਚਾ ਇਸ ਕਿਸਾਨ ਟਰੈਕਟਰ ਪਰੇਡ ਦੇ ਵਿੱਚ ਸ਼ਾਮਲ ਸੀਗਾ ਜੀ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੰਜ ਜਗ੍ਹਾ ਇਹ ਪ੍ਰੋਗਰਾਮ ਕੀਤਾ ਤੇ ਸੰਯੁਕਤ ਮੋਰਚੇ ਨੇ ਵੀ ਇਹ ਪ੍ਰੋਗਰਾਮ ਲਾਗੂ ਕੀਤਾ ਜੀ, ਸਾਰੇ ਹੋਰ ਜਥੇਬੰਦੀਆਂ ਨੇ ਵੀ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਨੇ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਪਟਿਆਲੇ ਦੇ ਵਿੱਚ ਟਰੈਕਟਰ ਮਾਰਚ ਕੀਤਾ ਗਿਆ ਜੀ?
ਪਟਿਆਲੇ ਦੇ ਵਿੱਚ ਇੱਕ ਅਨਾਜ ਮੰਡੀ ਸਰਹੰਦ ਰੋਡ ਤੇ, ਉੱਥੋਂ ਚੱਲ ਕੇ ਪੋਲੋ ਗਰਾਊਂਡ ਤੱਕ ਇਹ ਜਿਹੜਾ ਟਰੈਕਟਰ ਮਾਰਚ ਆਇਆ, ਇੱਥੇ ਆ ਕੇ ਅਸੀਂ ਸਮਾਪਤੀ ਕੀਤੀ ਆ। ਤੇ ਪਟਿਆਲੇ ਦੇ ਵਿੱਚ ਦੂਸਰੀ ਜਗ੍ਹਾ ਪਾਤੜਾਂ ਦੇ ਵਿੱਚ ਹੋਇਆ, ਇੱਕ ਸਮਾਣੇ ਦੇ ਵਿੱਚ ਹੋਇਆ, ਨਾਭੇ ਦੇ ਵਿੱਚ ਹੋਇਆ ਤੇ ਘਨੌਰ ਦੇ ਵਿੱਚ ਹੋਇਆ।
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੀਤਾ ਗਿਆ ਪੰਜ ਜਗ੍ਹਾ ਤੇ ਪ੍ਰੋਗਰਾਮ ਜੀ?
ਹਾਂਜੀ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਪੰਜ ਜਗ੍ਹਾ ਤੇ ਪ੍ਰੋਗਰਾਮ ਹੋਇਆ।
ਅੱਛਾ ਅੱਛਾ, ਤੇ ਇਹਦੇ ਤੋਂ ਕਿਸਾਨ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਜੀ?
ਦੇਖੋ, ਕਿਸਾਨ ਭਰਾਵਾਂ ਨੂੰ ਮੈਸੇਜ ਤੇ ਪੂਰੇ ਲੋਕਾਂ ਨੂੰ, ਸਾਰੇ ਲੋਕਾਂ ਨੂੰ ਇਹ ਮੈਸੇਜ ਦੇਣ ਵਾਸਤੇ ਅਸੀਂ ਅੱਜ ਇਹ ਟਰੈਕਟਰ ਮਾਰਚ ਜਿਹੜਾ ਸੰਯੁਕਤ ਮੋਰਚੇ ਨੇ ਕੀਤਾ, ਇਸ ਦੇ ਨਾਲ ਅਸੀਂ ਲੋਕਾਂ ਨੂੰ ਜੋ ਕਿਸਾਨਾਂ ਨੂੰ ਦੁੱਖ ਤਕਲੀਫਾਂ ਨੇ ਉਹ ਦੱਸਣ ਵਾਸਤੇ ਅਸੀਂ ਅੱਜ ਸਾਡੀਆਂ 13 ਮੰਗਾਂ ਦੇ ਉੱਤੇ ਇਹ ਪ੍ਰੋਗਰਾਮ ਕੀਤਾ ਸੀਗਾ ਜੀ।
ਅੱਛਾ ਜੀ, ਤੇ ਹੋਰ ਅਗਲਾ ਕੋਈ ਜਥੇਬੰਦੀ ਵੱਲੋਂ ਕੋਈ ਤੁਹਾਡਾ ਕੀ ਪ੍ਰੋਗਰਾਮ ਉਲੀਕਿਆ ਗਿਆ ਜੀ?
ਅਗਲਾ ਪ੍ਰੋਗਰਾਮ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 6 ਤੋਂ 10 ਤਰੀਕ ਤੱਕ ਡੀਸੀ ਦਫ਼ਤਰਾਂ ਅੱਗੇ 5 ਦਿਨ ਦੇ ਪੱਕੇ ਮੋਰਚੇ ਦਿਨ ਰਾਤ ਦੇ ਲਾਉਣੇ ਨੇ ਜੀ। ਤੇ ਉਸ ਤੋਂ ਬਾਅਦ 16 ਤਰੀਕ ਨੂੰ ਸੰਯੁਕਤ ਮੋਰਚੇ ਦੀ ਕਾਲ ਤੇ ਹੀ ਪੂਰਾ ਪੇਂਡੂ ਭਾਰਤ ਬੰਦ ਦਾ ਸੱਦਾ ਹੈ ਜੀ, 16 ਫਰਵਰੀ ਨੂੰ।
16 ਫਰਵਰੀ ਨੂੰ ਜੀ। ਅੱਛਾ, ਇਹ ਡਿਪਟੀ ਕਮਿਸ਼ਨਰ ਇੱਥੇ ਪਟਿਆਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪ੍ਰੋਗਰਾਮ ਕਰ ਰਹੀ ਹੈ ਜੀ?
ਹਾਂਜੀ, ਹਾਂਜੀ, ਪਟਿਆਲੇ ਦੇ ਵਿੱਚ ਵੀ, ਪੂਰੇ ਪੰਜਾਬ ਦੇ 18-19 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕੰਮ ਹੈ, ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਦਫ਼ਤਰਾਂ ਦੇ ਅੱਗੇ ਇਹ ਪ੍ਰੋਗਰਾਮ ਹੋਣਗੇ।
ਕੋਈ ਸਰਕਾਰ ਤੋਂ ਮੰਗ ਰੱਖਦੇ ਹੋਵੋ ਜਥੇਬੰਦੀ ਦੇ?
ਇਹ ਸਰਕਾਰ ਤੋਂ ਮੰਗਾਂ ਵਾਸਤੇ ਹੀ ਇਹ ਪ੍ਰੋਗਰਾਮ ਰੱਖੇ ਗਏ ਨੇ ਜੀ। ਜਿਹੜੇ ਡੀਸੀ ਦਫ਼ਤਰਾਂ ਦੇ ਅੱਗੇ ਪ੍ਰੋਗਰਾਮ ਨੇ, ਇਹ ਪੰਜਾਬ ਸਰਕਾਰ ਦੇ ਨਾਲ ਕਾਫੀ ਮੰਗਾਂ ਨੇ ਜਿਹੜੀਆਂ ਸੰਬੰਧਿਤ ਨੇ, ਉਹਨਾਂ ਦੇ ਵਾਸਤੇ ਇਹ ਪ੍ਰੋਗਰਾਮ ਆ ਜਿਹੜਾ 6 ਤੋਂ 10 ਦਾ ਉਹ ਉਲੀਕਿਆ ਗਿਆ।
ਅੱਛਾ, ਅੱਛਾ ਜੀ, ਧੰਨਵਾਦ ਜੀ।
ਸਮਾਗਮ ਕੀਤਾ ਬਾਬਾ ਜੀ, ਇਹ ਕਿਸ ਖੁਸ਼ੀ ਦੇ ਵਿੱਚ ਕੀਤਾ ਗਿਆ ਜੀ?
ਕਲਗੀਆਂ ਵਾਲੇ ਜੋਧੇ ਪ੍ਰੀਤਮ ਗੁਰੂ ਸਾਹਿਬ ਦਾ ਇੱਕ ਤੇ ਪ੍ਰਕਾਸ਼ ਦਿਹਾੜਾ, ਦੂਸਰਾ ਅਮਰ ਅਤੇ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਗਰੀਬ ਭਲਾਈ ਸੇਵਾ ਸੁਸਾਇਟੀ ਦੇ ਵੱਲੋਂ ਜਿਹੜੇ ਸਾਡੇ ਵਰਕਰ ਨੇ ਸਾਨੂੰ ਸਹਿਯੋਗ ਦੇ ਰਹੇ ਨੇ, ਕਿਉਂਕਿ ਇੱਕ ਕਰਜ਼ਾ ਦੁਨੀਆ ਤੇ ਇਸ ਤਰ੍ਹਾਂ ਦੀ ਬਿਮਾਰੀ ਹੈ, ਅੱਜ ਇਹਨੂੰ ਕੋਈ ਵੀ ਹੱਥ ਨਹੀਂ ਪਾ ਰਿਹਾ। ਬਹੁਤ ਸਾਰੀਆਂ ਸੰਪਰਦਾਵਾਂ ਦੇ ਨਾਲ ਵਿਚਾਰ ਕਰਕੇ ਨਾਭੇ ਦੇ ਵਿੱਚ ਅਸੀਂ ਇੱਕ ਸਟੇਜ ਤੇ ਸਾਰੇ ਜਾਣੇ ਇਕੱਠੇ ਹੋਏ ਹਾਂ, ਵਿਚਾਰ ਬਣਾਈ ਆ ਵੀ ਕੋਈ ਵੀ ਕਰਜ਼ਾ ਪੀੜਤ ਹੈ, ਉਹਨੂੰ ਅਸੀਂ ਆਪਣਾ ਦਸਵੰਧ ਕੱਢ ਕੇ, ਕੁਛ ਉਹ ਤੋਂ ਦਸਵੰਧ ਕਢਵਾ ਕੇ, ਸੰਗਤਾਂ ਦਾ ਇੱਕ ਇਕੱਤਰ ਇਕੱਠ ਕਰਕੇ ਅਸੀਂ ਉਹਦਾ ਹੱਲ ਕਰੀਏ, ਕੋਈ ਇਹ ਬਿਮਾਰੀ ਦਾ ਹੱਲ ਲੱਭੀਏ। ਅਸਲ ਦੇ ਵਿੱਚ ਤਾਂ ਇਹਦਾ ਹੱਲ ਇਹ ਹੈ, ਦੇਖੋ ਅੱਜ ਸਮਾਜ ਤੇ ਦੇਖਦੇ ਹਾਂ ਵੀ ਜਿਹੜਾ 1000 ਕਮਾਉਂਦਾ ਉਹ ਲੱਖਾਂ ਦਾ ਕਰਜ਼ਈ ਹੈ, ਜਿਹੜਾ ਲੱਖ ਕਮਾਉਂਦਾ ਉਹ ਕਰੋੜਾਂ ਦਾ ਕਰਜ਼ਈ ਹੈ। ਕਿਉਂ? ਅਸੀਂ ਇੱਕ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਭੁੱਲ ਚੁੱਕੇ ਹਾਂ। ਮੇਰੇ ਪਾਤਸ਼ਾਹ ਨੇ ਕਿਹਾ ਸੀ ਕਿ ਭਾਈ ਦਸਵੰਧ ਕੱਢਣਾ ਵੀ ਜ਼ਰੂਰੀ ਹੈ, ਜਿੱਥੇ ਲੰਗਰ ਚਲਾਉਣੇ ਜ਼ਰੂਰੀ ਨੇ, ਤੁਸੀਂ ਹੋਰ ਪਾਠ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਸਾਰੀਆਂ ਸੇਵਾਵਾਂ ਦੇ ਨਾਲ ਇਹਦਾ ਇੱਕ ਹਿੱਸਾ ਸਾਡਾ ਦਸਵੰਧ। ਜੇ ਅਸੀਂ ਉਹ ਦਸਵੰਧ ਕੱਢ ਕੇ ਕਿਸੇ ਗਰੀਬ ਦੇ ਘਰ ਦੇ ਵਿੱਚ ਇੱਕ ਉਹਦੇ ਸ਼ਾਂਤੀ ਆਵੇ, ਉਹਦਾ ਕਰਜ਼ਾ ਮੁਕਤ ਕਰ ਦਈਏ, ਤਾਂ ਇਸ ਤੋਂ ਵੱਡਾ ਭਲਾ ਕੋਈ ਨਹੀਂ ਹੋ ਸਕਦਾ, ਕਿਉਂਕਿ ਮਹਾਰਾਜ ਦਾ ਹੁਕਮ ਹੈ। ਮਹਾਰਾਜ ਕਹਿੰਦੇ, ਘਾਲ ਖਾਏ ਕੁਛ ਹੱਥ ਹੁੰਦੇ, ਨਾਨਕ ਰਾਹ ਪਛਾਣੇ ਛੇ। ਜੇ ਆਪਾਂ ਉਹ ਰਾਹ ਨੂੰ ਪਛਾਣ ਲਈਏ ਨਾ, ਮੇਰਾ ਖਿਆਲ ਆ ਵੀ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਸਾਰੇ ਜਾਣੇ ਕਰਜ਼ਾ ਮੁਕਤ ਹੋ ਸਕਦੇ ਹਾਂ। ਸੋ ਮੇਰੀ ਤੇ ਬੇਨਤੀ ਆ ਵੀ ਆਓ ਆਪਾਂ ਸਾਰੇ ਜਾਣੇ ਇਕੱਤਰ ਹੋ ਕੇ ਇੱਕ ਕਰਜ਼ਾ ਮੁਕਤ ਸਮਾਜ ਸਿਰਜੀਏ, ਕਿਉਂਕਿ ਜਿਹੜੇ ਕਰਜ਼ਈ ਲੋਕ ਨੇ ਉਹ ਵੀ ਸਾਡਾ ਸਮਾਜ ਦਾ ਹਿੱਸਾ ਨੇ। ਅਸੀਂ ਉਹਨੂੰ ਦਰਕਾਰੀਏ ਨਾ, ਅਸੀਂ ਉਹਨਾਂ ਨੂੰ ਇਉਂ ਨਾ ਕਹੀਏ ਵੀ ਇਹਨਾਂ ਦਾ ਕਸੂਰ ਹੈ। ਠੀਕ ਹੈ, ਵਿੱਚ ਕਈ ਜਿਹੜੇ ਨਸ਼ਾ ਪੱਤਾ ਕਰਦੇ ਨੇ, ਚਾਲ ਚੱਲਣ ਨਹੀਂ ਹੈਗਾ ਠੀਕ, ਉਹਨਾਂ ਨੂੰ ਕਹਿਣਾ ਵੀ ਸੁਧਰ ਜਾਓ, ਨਸ਼ੇ ਬੰਦੇ ਬੰਦ ਕਰਕੇ ਗੁਰਮਤਿ ਦੇ ਆਸੇ ਦੇ ਮੁਤਾਬਕ ਜੀਵਨ ਜਿਉਣਾ ਸ਼ੁਰੂ ਕਰੋ ਅਤੇ ਸਾਡੇ ਨਾਲ ਆਓ, ਆਪਾਂ ਸਾਰੇ ਜਾਣੇ ਰਲ ਕੇ ਇਹ ਕਰਜ਼ੇ ਦੀ ਬਿਮਾਰੀ ਹੈ ਜਿਹੜੀ, ਇਹਨੂੰ ਕੋਹੜ ਨੂੰ ਆਪਾਂ ਵੱਢੀਏ। ਸੋ ਮੇਰਾ ਤਾਂ ਇਹੀ ਸਾਰਿਆਂ ਨੂੰ ਸੱਦਾ ਪੱਤਰ ਹੈ, ਨਿਮਰਤਾ ਨਾਲ ਬੇਨਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਾਂ ਆਪਣਾ ਸਮਾਜ ਸਵਾਰੀਏ, ਲੋਕਾਂ ਨੂੰ ਕਰਜ਼ਾ ਮੁਕਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।